ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਸਾਡੇ ਪਟਿਆਲਾ ਦੀ ਆਨ ਬਾਨ ਸ਼ਾਨ, ਸਾਡੇ ਲੋਕ ਸਭਾ ਮੈਂਬਰ, ਲੋਕ ਹੱਕਾਂ ਦੇ ਰਾਖੇ, ਹਮੇਸ਼ਾ ਗਰੀਬ ਦੇ ਲਈ, ਐਜੂਕੇਸ਼ਨ ਦੇ ਲਈ, ਅ, ਸਹੂਲਤਾਂ ਨੂੰ ਲੈ ਕੇ ਚਿੰਤਾ ਦੇ ਵਿੱਚ ਰਹਿੰਦੇ ਔਰ ਆਵਾਜ਼ ਬੁਲੰਦ ਕਰਨ ਵਾਲੇ ਅ, ਸਾਡੇ ਬਹੁਤ ਸਤਿਕਾਰਯੋਗ ਅ, ਦਰਵੇਸ਼ ਅ, ਡਾਕਟਰ ਧਰਮਵੀਰ ਗਾਂਧੀ ਜੀ ਕੋਲ ਆਏ ਆ, ਕਿਉਂਕਿ ਪਿਛਲੇ ਦਿਨੀ ਪਟਿਆਲਾ ਦੇ ਅ, ਸਮਾਣਾ ਏਰੀਏ ਦੇ ਵਿੱਚ ਜਿਹੜੇ ਸੱਤ ਬੱਚਿਆਂ ਦੀ ਮੌਤ ਹੋ ਗਈ ਸੀਗੀ ਅ, ਰੋਡ ਦੇ ਮੁੱਦੇ ਨੂੰ ਲੈ ਕੇ, ਕਿਉਂਕਿ ਰੋਡ ਬਹੁਤ ਕੰਜਸਟਡ ਹੈ, ਸਿੰਗਲ ਲਾਈਨ ਹੈ, ਔਰ ਉਸ ਰੋਡ ਨੂੰ ਲੈ ਕੇ ਪਹਿਲੀ ਵਾਰ ਕਿਸੇ ਲੀਡਰ ਨੇ ਸੈਂਟਰ ਤੱਕ ਪਹੁੰਚ ਕੀਤੀ ਹੈ, ਉਹ ਸਾਡੇ ਧਰਮਵੀਰ ਗਾਂਧੀ ਜੀ ਨੇ, ਜਿਨ੍ਹਾਂ ਨੇ ਨਿਤਿਨ ਗਡਕਰੀ ਜੀ ਨੂੰ ਅ, ਇਹ ਪੂਰਾ ਜ਼ੋਰ ਲਾ ਕੇ ਕਿਹਾ ਕਿ ਸਿੰਗਲ ਲਾਈਨ ਦੀ ਬਜਾਏ ਸਾਡੇ ਪਟਿਆਲਾ ਤੋਂ ਸਮਾਣਾ, ਪਾਤੜਾਂ, ਮੂਣਕ ਤੱਕ ਜਿਹੜੀ ਹੈਗੀ ਆ ਫੋਰ ਲੇਨ ਸੜਕ ਬਣਨੀ ਚਾਹੀਦੀ ਹੈ। ਸੋ ਅਸੀਂ ਇਹਨਾਂ ਦਾ ਹਲਕਾ ਸ਼ੁਤਰਾਣਾ ਟੀਮ ਵੱਲੋਂ, ਸਾਡੇ ਹਮਚੜੀ ਤੋਂ, ਬਾਦਸ਼ਾਹਪੁਰ ਤੋਂ ਸਾਥੀ ਆਏ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ, ਕਿਉਂਕਿ ਹਮੇਸ਼ਾ ਸਾਨੂੰ ਆਸ ਵੀ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਸੰਸਦ ਦੇ ਵਿੱਚ ਬੋਲੇ ਹੋ, ਸਾਨੂੰ ਆਸ ਹੈ ਕਿ ਤੁਸੀਂ ਅ, ਲੋਕਾਂ ਦੇ ਲਈ ਚੁਣੇ ਗਏ ਹੋ ਤਾਂ ਲੋਕਾਂ ਦੇ ਲਈ ਜ਼ਰੂਰ ਆਵਾਜ਼ ਅ, ਬੁਲੰਦ ਕਰੋਗੇ। ਔਰ ਬਹੁਤ ਬਹੁਤ ਪੰਜਾਬ ਵਾਲਿਆਂ ਨੂੰ ਵਧਾਈਆਂ, ਸਾਡੇ ਪਟਿਆਲਾ ਜ਼ਿਲ੍ਹੇ ਵਾਲਿਆਂ ਨੂੰ ਵੀ ਵਧਾਈਆਂ, ਕਿਉਂਕਿ ਡਾਕਟਰ ਸਾਹਿਬ ਦੇ ਐਫਰਟਸ ਕਰਕੇ, ਉਦਮ ਕਰਕੇ ਅ, ਜਿਹੜੀ ਮਾਲਵਾ ਖੇਤਰ ਨੂੰ ਆ ਦੋ ਸੌ ਵੀਹ ਸੌ ਪੱਚੀ ਛੱਬੀ ਦੇ ਵਿੱਚ ਦੋ ਸੌ ਦੋ ਪੁਆਇੰਟ ਨੜਿੰਨਵੇਂ ਕਰੋੜ ਦੀ ਜਿਹੜੀ ਸੈਂਕਸ਼ਨ ਹੋਈ ਆ ਗ੍ਰਾਂਟ ਰੇਲ ਲਾਈਨ ਅ, ਜਿਹੜੀ ਹੈਗੀ ਅਪਲਿਫਟ ਕਰਨ ਵਾਸਤੇ, ਉਹਦੇ ਵਿੱਚ ਵੀ ਡਾਕਟਰ ਸਾਹਿਬ ਨੇ ਬਹੁਤ ਵੱਡਾ ਯੋਗਦਾਨ ਹੈ ਕਿ ਪੂਰੇ ਮਾਲਵਾ ਨੂੰ ਜਿਹੜੀ ਹੈਗੀ ਆ ਪਾਤੜਾਂ, ਮੂਣਕ, ਪਟਿਆਲਾ, ਅ, ਮੋਹਾਲੀ ਤੋਂ ਲੈ ਕੇ ਸਾਰੀ ਜਿਹੜੀ ਹੈਗੀ ਰੇਲ ਲਾਈਨ ਦਾ ਜਾਲ ਵਿਛੇ ਜਾਣੇ ਨੇ। ਸੋ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਮੈਂ ਦੋ ਲਫ਼ਜ਼ ਡਾਕਟਰ ਸਾਹਿਬ ਨੂੰ ਕਹਾਂਗਾ ਕਿ ਉਹ ਵੀ ਮੈਸੇਜ ਜ਼ਰੂਰ ਦੇਣ। ਨੇੜੇ ਆ ਜਾਓ।
ਦੇਖੋ, ਬਹੁਤ ਸਤਿਕਾਰਯੋਗ ਸਾਡੇ ਸਭ ਦੇ ਮੱਟੂ ਸਾਹਿਬ, ਜਿਹੜੇ ਕਿ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਅਹ, ਜਿਹੜੇ ਪਿੰਡਾਂ ਦੀ ਗਰੀਬ ਗੁਰਬੀ ਜਨਤਾ ਹੈਗੀ ਹੈ, ਦਲਿਤ ਭਾਈਚਾਰਾ ਹੈਗਾ, ਜਿਹੜਾ ਕਈ ਪੱਖਾਂ ਤੋਂ ਊਣਾ ਹੈਗਾ ਆ ਦੂਜੇ ਵਰਗਾਂ ਨਾਲੋਂ, ਉਹਨਾਂ ਦੀ ਸੇਵਾ ਵਿੱਚ, ਉਹਨਾਂ ਦੇ ਮਸਲਿਆਂ ਨੂੰ ਲੈ ਕੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ, ਉਹਨਾਂ ਦੀ ਤਰਜਮਾਨੀ ਕਰਦੇ ਹੋਏ ਉਹਨਾਂ ਵਿਚਕਾਰ ਕੰਮ ਕਰ ਰਹੇ ਨੇ ਔਰ ਉਹਨਾਂ ਦੀ ਮਦਦ ਕਰ ਰਹੇ ਨੇ ਹਰ ਤਰ੍ਹਾਂ ਨਾਲ। ਅੱਜ ਉਹ ਆਪਣੇ ਬਹੁਤ ਸਾਰੇ ਸਾਥੀਆਂ ਨਾਲ, ਇਹ ਸ਼ੁਤਰਾਣਾ ਪਿੰਡ, ਹਮਚੜੀ ਪਿੰਡ ਦੇ ਦੋਸਤ ਨੇ, ਪੰਚ ਸਰਪੰਚ ਸਾਹਿਬਾਨ ਨੇ, ਉਹ ਆਏ ਨੇ ਆਪਣੀਆਂ ਮੰਗਾਂ ਲੈ ਕੇ। ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਹੈਗਾ ਕਿ ਅਸੀਂ ਮਤਲਬ ਇਸ ਵਾਰ ਇਹ ਮੰਨਿਆ, ਮੰਨ ਕੇ ਚੱਲੇ ਹਾਂ ਕਿ ਜਿ- ਜਿਸ ਤਰ੍ਹਾਂ ਪਿਛਲੀ ਵਾਰ ਅਸੀਂ ਸਕੂਲਾਂ ਦਾ ਕਾਇਆਕਲਪ ਕੀਤਾ ਸੀਗਾ, ਇਸ ਵਾਰ ਅਸੀਂ ਜਿਹੜੀ ਆਪਣੀ ਡਿਮਾਂਡ, ਜਿਹੜੀਆਂ ਐਮ ਪੀ ਐਲ ਜਿਹੜੀ ਫੰਡ ਹੈਗਾ, ਉਹਦੇ ਜਿਹੜੇ ਮੁੱਖ ਉਹਦੀ ਅਹ, ਖਰਚਣਾ ਹੈਗਾ ਆ, ਉਹ ਅਸੀਂ ਜਿੱਥੇ ਧਰਤੀ ਦਾ ਮਤਲਬ ਸਭ ਤੋਂ ਹੀ ਮਤਲਬ ਜਿਹੜੇ ਜਿਹੜੇ ਖੂੰਜੇ ਬਚੇ ਹੋਏ ਆ, ਜਿੱਥੇ ਵਿਕਾਸ ਦੀ ਲੋ ਨਹੀਂ ਪੁੱਜੀ ਹੈਗੀ ਹੈ, ਦਲਿਤ ਵਿਹੜਿਆਂ ਬਸਤੀਆਂ ਵਾਸਤੇ ਅਸੀਂ ਉਸ ਖਰਚਾਂਗੇ ਹੈਗਾ।